ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡੇ sandhu badarpuria dairy farming ਵਿੱਚ। ਆਸ ਕਰਦੇ ਹਾਂ ਜੋ ਵੀ ਜੁੜੇ ਆ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਊਗੇ। ਰਿਕੁਐਸਟ ਬੇਨਤੀ ਕਰਦੇ ਹਾਂ ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਲੱਗਦੇ ਬੈਲ ਬਟਨ ਨੂੰ ਦਬਾ ਕੇ ਆਲ ਸੈੱਟ ਕਰਨਾ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲੇ। ਅੱਜ ਦੀ ਆਪਣੀ ਵਿਜ਼ਿਟ ਪੱਟੀ ਮੋੜ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਪੱਟੀ, ਬਾਈ ਅੰਗਰੇਜ਼ ਦੇ ਫਾਰਮ ਤੇ ਪਹੁੰਚੇ ਹਾਂ। ਤਿੰਨ ਵਹਿੜਾਂ ਦੀ ਜਾਣਕਾਰੀ ਲੈ ਕੇ ਤੁਹਾਨੂੰ ਦਵਾਂਗੇ, ਸਾਂਝੀ ਕਰਾਂਗੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਐਂਡ ਤੱਕ ਬਣੇ ਰਹੋ। ਨਰਖ ਪਰਖ ਤਸੱਲੀ ਕਰਨਾ ਤੁਹਾਡਾ ਫਰਜ਼ ਬਣਦਾ, ਕਰਕੇ ਲਿਜਾਣਾ। ਜਿਹੜਾ ਸੋਇਆ ਸੋਇਆ ਨੂੰ ਦੋ ਟਾਈਮ ਚੋ ਕੇ, ਜਿਹੜਾ ਗੱਭਣ ਨੂੰ ਟਿੱਪ ਦੇ। ਠੀਕ ਆ ਜੀ, ਦੱਬ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ, ਹੋਰ ਹੀ ਕਿਸੇ ਮਾਤੜ ਦਾ ਖਰੀਦ ਦਾ ਫਾਇਦਾ ਆ ਜੇ, ਕੋਈ ਆਪਣੀ ਖਰੀਦਦਾਰੀ ਕਰ ਸਕੇ। ਕਰਦੇ ਹਾਂ ਡਿਟੇਲ ਸਾਂਝੀ, ਪੁੱਛਦੇ ਕਿਵੇਂ ਦੇ ਰਹਿਣਗੇ ਅੱਜ ਭਾਅ ਪੱਤੇ। ਆ ਜਾਓ ਜੀ ਉਧਰ ਹੀ। ਬਾਈ ਅੰਗਰੇਜ਼, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਹਾਲ ਜੀ?
ਵਧੀਆ ਵਧੀਆ ਭਾਜੀ।
ਠੀਕ ਜੀ, ਓਕੇ ਰਿਪੋਰਟ?
ਹਾਂਜੀ ਹਾਂ, ਚੜ੍ਹਦੀ ਕਲਾ, ਚੜ੍ਹਦੀ ਕਲਾ ਭਾਜੀ।
ਸ਼ੁਕਰ ਹੈ ਰੱਬ ਦਾ।
ਹਾਂਜੀ, ਬਸ ਚੜ੍ਹਦੀ ਐ, ਵਧੀਆ ਗਹਿਮਾ ਗਹਿਮ।
ਨਵੀਂ ਤਾਜੀ? ਵਧੀਆ, ਚੱਲ ਸ਼ੁਕਰ ਹੈ।
ਹਾਂਜੀ,
ਨਾਮ ਤੇ ਐਡਰੈਸ ਕਰੀਏ ਨੋਟ।
ਨਾਮ ਮੇਰਾ ਭਾਜੀ ਅੰਗਰੇਜ਼ ਸਿੰਘ, ਪਿੰਡ ਚੂਸਲੇਵਾੜ, ਵੈਸੇ ਪੱਟੀ ਮੋੜ ਚੌਂਕ ਪੈਂਦਾ ਨੇੜੇ ਨੇੜੇ ਕਿਲੋਮੀਟਰ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ,
ਹਾਂ ਹਾਂ, ਨੇੜੇ ਹੀ ਆ ਬਿਲਕੁਲ। ਹਾਂ ਠੀਕ ਹੈ। ਮੋਬਾਈਲ ਨੰਬਰ ਕਿੰਨਾ ਜੀ?
ਪੰਝੱਤਰ ਜ਼ੀਰੋ ਉਨਾਨਵੇਂ ਚੌਵੀ ਜ਼ੀਰੋ ਜ਼ੀਰੋ ਛੇ।
ਵਾਹ ਜੀ ਵਾਹ, ਠੀਕ ਹੈ।
ਹਾਂਜੀ
ਤੇ ਇਹ ਤੋਂ ਗਾਂ ਤੋਂ ਕਰੀਏ ਸ਼ੁਰੂਆਤ।
ਹਾਂਜੀ।
ਸੂਈ ਆ?
ਇਹ ਸੂਈ ਨੂੰ ਭਾਜੀ ਕੋਈ ਡੇਢ ਮਹੀਨਾ ਅਠੱਤੀ ਚਾਲੀ ਦਿਨ ਹੋ ਗਏ ਆ, ਕੋਈ ਡੇਢ ਲਾ ਲੇ, ਕੋਈ ਪੌਣੇ ਦੋ ਲਾ ਲੇ, ਵੀ ਜਿਹੜਾ ਬੱਚਾ ਨਹੀਂ ਇਹ ਨਾਲ ਹੈਗਾ।
ਹਾਂ ਹਾਂ ਹਾਂ, ਮਰੀ ਨੂੰ।
ਦੁੱਧ ਇਹਦੇ ਕੋਲੇ ਸੋਲਾਂ ਤੋਂ ਸਤਾਰਾਂ ਲੀਟਰ ਪੱਕਾ, ਪੰਦਰਾਂ ਦੀ ਫੁੱਲ ਗਰੰਟੀ।
ਅੱਛਾ, ਪੰਦਰਾਂ ਦੀ,
ਐਡੀ ਗਾਂ ਨੂੰ ਤੇ ਪੰਦਰਾਂ ਤੇ ਭਾਵੇਂ ਦੁਪਹਿਰ ਨੂੰ ਹੀ ਚੋਲੋ।
ਆਹੋ ਆਹ ਪੰਦਰਾਂ ਕਿਲੋ ਦੀ ਫੁੱਲ ਗਰੰਟੀ, ਤੇ ਉਂਝ ਵਿਖਾਲਾ ਸੋਲਾਂ ਸਤਾਰਾਂ ਦਾ।
ਹਾਂਜੀ, ਬਕਾਲਾ ਸੋਲਾਂ ਸਤਾਰਾਂ ਦਾ ਵੀਹਾਂ ਵੀ ਜਿੱਡੀ ਗਾਂ ਨਾ ਜੀ ਵੇਖੋ, ਵੱਡੀ ਫਾਰਮ ਵਾਲੀ ਗਾਂ ਜੇ।
ਹੂੰ, ਓਡਾ ਹੀ ਵੇਖ ਲਓ, ਵੱਡੀ ਤੁਹਾਡੇ ਮੋਢੇ ਤੇ ਆਉਂਦੀ ਆ।
ਹਾਂ ਹਾਂ ਹਾਂਜੀ, ਤੇ ਵੱਡਾ ਵੀ ਮਤਲਬ ਫਾਰਮ ਵਾਲੀ ਵੱਡੀ ਗਾਂ ਵੀ ਏਡੇ ਸਾਈਜ਼ 'ਚ ਗਾਂ ਲੱਭਦੀ ਨਹੀਂ।
ਮੋਢਾ ਤੁਹਾਡਾ ਛੋਟਾ, ਸਗੋਂ ਤੁਸੀਂ ਛੋਟੇ ਰਹਿ ਜਾਂਦੇ ਜੀ। ਤੁਹਾਡੇ ਮੋਢੇ ਨੂੰ ਵੀ ਥੋੜੀ ਜੀ। ਹਾਂ, ਚੰਗੇ ਵੱਡੇ ਕੱਦ ਢਾਂਚੇ ਦੀ ਆ।
ਹਾਂਜੀ ਹਾਂਜੀ
ਤੋਰਾ ਕਰਾ ਦਈਏ ਚੈੱਕ। ਤੇ ਬੱਚਾ ਨਹੀਂ ਹੈਗਾ ਹਨਾ, ਚਾਲੀ ਦਿਨ ਹੋ ਗਏ ਇਹਨੂੰ ਸੂਈ ਨੂੰ ਵੀ।
ਹਾਂ, ਚਾਲੀ ਦਿਨ ਹੋ ਗਏ, ਕੋਈ ਪੰਤਾਲੀ ਮੰਨ ਲੈ, ਕੋਈ ਪੰਜਾਹ, ਵੀ ਬਹੁਤਾ ਟਾਈਮ ਨਹੀਂ ਹੋਇਆ, ਵੀ ਕੋਈ ਬਹੁਤਾ ਨਾ ਆਖੇ ਵੀ ਬੜੀ ਤੋਕੜਿਆ ਜਾਂ ਕਿੱਦਾਂ।
ਹਾਂ ਹਾਂ, ਕੋਈ ਤੋਕੜ ਨਹੀਂ ਆ ਹੈਗੀ ਤੇ ਸੱਜਰ ਹੀ ਆ, ਕੋਈ ਮਹੀਨਾ ਡੇਢ ਮਹੀਨਾ ਹੀ ਹੋ ਗਿਆ ਸੂਈ ਨੂੰ।
ਤੇ ਜੇ ਕਿਤੇ ਸੇਵਾ ਸੂਵਾ ਵਧੀਆ ਕਿਤੇ ਹੋ ਜੇ ਤੇ ਇਹਨੂੰ ਦੁੱਧ
ਹਾਂ
ਵੀਹ ਬਾਈ ਕਿਲੋ ਤੇ ਫਿਰ ਵੀ ਕੁਛ ਨਹੀਂ, ਅੱਜ ਵੀ ਨਹੀਂ ਕਹਿੰਦਾ।
ਹਾਂ ਹਾਂ, ਲਓ ਜੀ ਲਓ, ਲਾਇਓ ਮੋੜ ਲਿਆਓ, ਮੋੜ ਲਿਆਓ।
ਹੈ ਵੀ ਪੂਰੀ ਕਾਇਮ ਘੋੜੇ ਦੀ।
ਹਾਂ, ਤੁਹਾਨੂੰ ਤੇ ਕੱਛੇ ਮਾਰੀ ਫਿਰਦੀ ਆ ਤੇ ਜਿੱਡੀ ਹਨਾ ਨਿੱਗਰ ਆ।
ਨਹੀਂ, ਬਹੁਤ ਜ਼ਿਆਦੀ ਵੱਡੀ ਵੈੜ ਤੇ ਲੇਵੇ ਤੇ ਨਾੜਾਂ ਨੂੜਾਂ ਵੇਖਿਓ ਜਿਹੀਆਂ ਛੱਡਾਂ 'ਚ ਵੱਡੀਆਂ ਗਾਵਾਂ।
ਹੂੰ,
ਤੋਰਾ ਵੇ ਭਾਈ ਘੋੜੇ ਨੂੰ,
ਨਹੀਂ ਨਹੀਂ, ਪੂਰੀ ਚਾਲ ਆ ਰੇ।
ਇਹ ਨਹੀਂ ਵੀ ਹੰਬੀ ਹੁੰਬੀ ਜੀ।
ਲਹੂ ਪਿੱਤ ਜਾਣਾ, ਜਿੰਦ ਜਾਨ ਆ ਪੂਰੀ।
ਹਾਂਜੀ, ਭਾੜਾ ਵੰਡ ਖੁੱਲਾ ਖਾਂਦੀ ਜੀ।
ਵੰਡ ਚ ਵੰਡ ਤੇ ਛਕਣਾ ਜੀ, ਸਾਂਭਣੀ ਆ ਜਿਹਨੇ ਦੁੱਧ ਚੋਣਾ ਹੈ।
ਆ ਭਰਾ ਉਹ ਖੜੇ ਜਿਹੜਾ ਨੂੰ ਸਾਂਭਣ ਵਾਲਾ। ਹਾਂ, ਵੀ ਦੁੱਧ ਦੁੱਧ ਜਿੰਨਾ ਮਰਜ਼ੀ ਚੋਲੇ, ਜਿੰਨਾ ਪਾਲੂ ਉਹਨਾਂ ਚੋਲੂ।
ਹਾਂ
ਜੇ ਇੱਕ ਟਰੱਕ ਆ ਗਏ ਕਰਮ ਵਾਲੀ ਜੀ ਵੀਰ ਬਾਜੀ ਬਾ।
ਹਾਂ, ਚਲੋ ਕੋਈ ਨਹੀਂ, ਜੀਂਦੀ ਰਵੇ, ਜਿਹਨੇ ਖਾਣਾ ਉਹਨੇ ਦੁੱਧ ਵੀ ਦੇਣਾ ਹੈ। ਤੇ ਕਿੰਨੇ ਦੀ?
ਜੈ ਜੀ।
ਜੈ ਜੀ। ਇਹ ਭਾਜੀ ਜੇ ਤੇ ਬਹੁਤੀ ਕਸਾਈ ਨਹੀਂ ਕਰਨੀ, ਅਠੱਤੀ ਹਜ਼ਾਰ ਰੁਪਇਆ ਮੁੱਲ
ਅੱਛਾ,
ਤੇ ਛੱਤੀ ਦਾ ਦੇ ਲੈ ਕਰ ਦਾਂਗੇ, ਤੇ ਜੇ ਦੂਰੋਂ ਭਰਾ ਕੋਈ ਆਊ ਤੇ ਮਾਨ ਤਾਨ ਹੋਰ ਕਰ ਦਾਂਗੇ,
ਕਿੰਨਾ ਕਾ ਹਜ਼ਾਰ ਕੁ ਦਾ ਦੇ ਦਾਂਗੇ?
ਪੈਂਤੀ ਦੀ ਦੇ ਦਾਂਗੇ। ਪਰ ਜੇ ਭਾਜੀ ਕੋਈ ਏਡੀ ਫੇਰ ਪੈਂਤੀ ਦੀ ਦੇ ਦੇਣਾ ਤੇ ਫੇਰ ਗੱਲ ਕਰਿਓ ਵੀ ਵੇਖੋ ਇਹ ਡੇਢ ਲੱਖ ਦੀ ਗਾਂ ਵਾ ਜੀ ਖੱਜਰ, ਡੇਢ ਲੱਖ ਦੀ।
ਹਾਂ, ਨਹੀਂ ਦੇਣੇ। ਹਾਂ, ਵਾਹ ਹੈਗੀ ਆ, ਨਹੀਂ ਵੱਡੀ ਆ ਵੈੜ, ਜਾਇਜ਼ ਮੁੱਲ ਤੇ
ਹਾਂਜੀ ਹਾਂਜੀ। ਇਹਦੇ ਲੇਵੇ ਦੇ ਨਾੜਾਂ ਨੂੜਾਂ ਵਿਖਾਇਓ ਜੀ ਹਲੇ ਥੱਲੇ ਕਿਤੇ ਵੀ ਵੇਖੋ ਵੀ ਠੰਡੀ ਧੀਰੀ ਵੀ ਇੰਨੀ ਵੀ ਕੋਈ ਪਰਵਾਹ ਹੀ ਨਹੀਂ, ਭਾਵੇਂ ਦੁਪਹਿਰੇ ਰਾਤੀ ਜੇ ਬੱਚਾ ਬਹਿ ਥੱਲੋਂ ਲੰਘ ਜੇ।
ਨਾੜਾਂ ਪੂਰੀਆਂ ਚਮਕਦੀਆਂ ਨੇ। ਵਾਹ ਯਾਰ, ਬਿਜਲੀ ਘਰ ਹੀ ਬਣਾਈ ਬੈਠੀ ਯਾਰ, ਹਨਾ?
ਹਾਂ, ਨਸਲ ਆ, ਨਸਲ ਵੇਖੋ,
ਮਿਲਕ ਵੈਨ ਵੀ ਚੰਗੀ ਆ, ਫੇਸ ਕੁਆਲਿਟੀ ਚੰਗੀ, ਕੱਦ ਕਾਠ ਵਾਲੀ ਆ।
ਆਮ ਗਾਵਾਂ ਨੂੰ ਢਿੱਡ 'ਚ ਪਾਉਂਦੀ ਆ।
ਹੂੰ, ਪਾਉਂਦੀ ਆ, ਵੱਡੀ ਆ।
ਹੂੰ
ਦੂਜੇ ਨੰਬਰ ਤੇ ਵੱਛੀ ਆ ਗਈ, ਖੀਰੀ ਮੂੰਹ ਤੋਂ।
ਖੀਰੀ ਖੀਰੀ ਖੀਰੀ
ਵਾਹ ਜੀ ਵਾਹ, ਬੜੀ ਸੋਹਣੀ ਆ ਨਾ ਫੇਸ ਕੁਆਲਿਟੀ।
ਬੜੀ ਕਰਮਾਂ ਵਾਲੀ ਇਹਦੇ ਘਰ ਖਾ ਕੇ, ਮੈਂ ਨਾ ਘਰ ਖਾ ਕੇ ਬਣਦੀਆਂ ਜੀ ਖੀਰੀਆਂ ਤੇ।
ਹੂੰ, ਥਣ ਵੀ ਚੰਗਾ ਲੱਗਾ। ਬਣਦੀਆਂ ਏ। ਦੋ ਸਾਲ ਦੀ ਆ ਸੱਜਣੋ ਸੂਪੀ ਤੇ ਸਾਲ ਕੁ ਦੀ ਬਣ ਗਈ ਹੋਊਗੀ।
ਇਹ ਪੌਣੇ ਕੁ ਦੋ ਸਾਲ ਦੀ, ਦੋ ਦੇ ਅੰਦਰ ਹੀ ਏ।
ਹੂੰ,
ਹਾਂਜੀ, ਤੇ ਦੋ ਹੀ ਮੰਨ ਲੈ ਭਾਵੇਂ ਕੋਈ ਹੈ ਖੀਰੀ ਆ।
ਹਾਂ,
ਹਾਂ, ਜਿੱਦਾਂ ਕੋਈ ਭਰਾ ਦੀ ਤੇਰੀ ਸਮਝ ਆ, ਹੈ ਖੀਰੀ ਬੈਠ ਤੇ ਹੈ ਵੀ ਪੂਰੀ
ਆਰਡਰ ਕੁਆਲਿਟੀ ਬੜੀ ਸੋਹਣੀ ਤਿਆਰ ਕੀਤੀ ਹੈ। ਕਿੰਨਾ ਬੌਲੇ ਤੋਂ ਸਟਾਰਟਿੰਗ ਕੀਤੀ ਇਹਨੇ ਵੈੜ ਨੇ?
ਆਰਡਰ ਤੋਂ ਬਾਅਦ ਸੋਲਾਂ ਸਤਾਰਾਂ ਕਿਲੋ ਬੋਲੇ ਤੋਂ ਅੱਜ ਸਟਾਰਟਿੰਗ ਜੇ, ਤੇ ਹੁਣ ਰਾਤੀ ਰਾਤੀ ਵਿਹਲੀ ਕੀਤੀ ਜੇ।
ਤਿੰਨ ਚਾਰ ਦਿਨ ਹੋ ਗਏ ਸੂਈ ਨੂੰ। ਹਾਂ, ਤਿੰਨ ਚਾਰ ਦਿਨ ਸੱਜਣੋਂ ਹੋ ਗਏ ਆ ਸੂਈ ਨੂੰ।
ਹਾਂਜੀ,
ਤੇ ਬੱਚਾ ਮਗਰ ਇਹਨੇ ਕੀ ਪਾਇਆ?
ਬੱਚਾ ਬੱਚਾ ਜੇ, ਬੱਚਾ ਬੱਚਾ ਦੇਗੀ ਕੋਈ ਭਰਾ, ਕੋਈ ਸੈਕਟ ਭਰਾ ਲੈ ਇਹੋ ਜਿਹੀ ਬੱਚੇ ਦਾ ਬੜਾ ਕਰਦੀ।
ਬੱਚਾ ਪਾਤਾ। ਹਾਂ ਠੀਕ ਆ, ਬੱਚਾ ਆ ਸੱਜਣੋ ਬੱਚਾ ਕਹਿੰਦਾ ਲਾਲ ਡੱਬਾ ਬੱਚਾ ਆ, ਲਾਲ ਡੱਬਾ ਐਰ ਸ਼ਹਿਰ 'ਚ ਪਾਇਆ ਵਾ ਨਾ ਬੱਚਾ ਨੇ।
ਆਹ ਬੱਚਾ, ਆਹ ਬੱਚਾ, ਆਹ ਪਰਲਾ ਲਾਲ ਡੱਬਾ ਜੀ। ਹਾਂਜੀ ਹਾਂਜੀ ਹਾਂਜੀ, ਇਹ ਸ਼ਹਿਰ ਜੀ। ਹਾਂਜੀ, ਇਹ ਕਾਲੀ ਪੈਂਦੀ ਆ ਵੀ ਦੂਜਾ
ਵਾਹ, ਥਣ ਬੜਾ ਸੋਹਣਾ ਲੱਗਾ। ਹੂੰ, ਕੱਦ ਇਹਦਾ ਵੀ ਵੱਡਾ, ਛੋਟੀ ਥੋੜਾ ਕੋਈ।
ਕੱਦ ਫੁੱਲ ਜੀ ਇਹਦਾ ਵੀ।
ਹੂੰ, ਵਾਹ ਜੀ ਵਾਹ, ਨਹੀਂ ਚੰਗਾ ਬਾਡੀ ਬਣਤਰ, ਬੈਕਗ੍ਰਾਉਂਡ ਵੀ ਚੰਗੀ ਸੱਜਣੋ।
ਥਣ ਥੁਣ ਵੇਖੋ ਲੱਗਾ ਤੇ ਬਣਾਵਟ ਵੇਖੋ ਚੀਜ਼ ਦੀ। ਇਹ ਸ਼ੌਂਕ ਵਾਲਾ ਵੀਰ ਖੜੂ ਕੋਈ। ਹਾਂਜੀ, ਚੰਗੇ ਬਲੱਡ ਲਾਈਨ ਦੀ ਆ।
ਠੀਕ ਆ ਜੀ, ਚੰਗੀ ਆ, ਜੰਮੀ ਪਲੀ ਆ ਬਚ ਬੈੜ, ਖੀਰੀ ਆ ਮੂੰਹ ਤੋਂ।
ਇਹਨੂੰ ਪੱਚੀ ਕਿਲੋ ਦੁੱਧ ਪਹਿਲੇ ਨੂੰ ਬਾਈ ਪੰਜੀ ਕਿਲੋ ਕੀ ਆਂਦਾ, ਬਾਕੀ ਸੇਵਾ ਦਾ।
ਨਹੀਂ ਦੁੱਧ ਤੇ ਵੀਹ ਕਿਲੋ ਕਰ ਜੂਗੇ ਨਾ।
ਹਾਂ ਵੀਹ, ਬਾਕੀ ਸੇਵਾ ਕਰ ਲੈ ਜਿੱਦਾਂ ਮਰਜ਼ੀ ਲੈ ਲੈ ਜੀ, ਜੇ ਚੰਗੇ ਥਾਂ ਚੱਲ ਗਈ ਸੇਵਾ ਵਾਲੇ, ਚੰਗਾ ਮਾਹੌਲ ਮਿਲ ਗਿਆ ਇਹਨੂੰ, ਖੁੱਲਾ ਤੋਰਾ ਫੇਰਾ ਮਿਲ ਗਿਆ, ਤੇ ਜੋ ਮਰਜ਼ੀ ਹੋ ਜੀ ਵੈਟ ਤੋਂ ਕਰਾ ਲਓ ਜੀ।
ਹੂੰ, ਹਾਂ ਹਾਂ
ਇਹ ਲੰਮਾ ਟਾਈਮ ਚੱਲਣ ਵਾਲੀ ਆ।
ਹਾਂ ਹਾਂ,
ਬੱਚਾ ਹਾਲੇ ਤਾਂ ਬੱਚਾ
ਬੱਚਾ ਬੱਚਾ ਬਣਨ ਵਾਲੀ ਆ।
ਬੱਚਾ ਧੱਕੇ ਮਾਰਦੀਆਂ ਨੇ
ਤੇ ਕਿੰਨੇ ਦੀ ਬਾਈ ਜੀ ਦੇ ਦਈਏ? ਬੈੜ ਚੰਗੀ ਆ, ਇਹ ਦੋਨੇ ਹੱਥ ਪਾਉਣਾ ਜਿਹਨੂੰ ਇਹਦੀ ਜਾਣਕਾਰੀ ਹੋਈ ਹਨਾ।
ਭਾਜੀ। ਖੀਰੀ ਵੱਛੀ
ਹੂੰ, ਕੱਦ ਵਜਨ ਫੁੱਲ ਵੱਡਾ, ਥਣ ਵੀ ਚੰਗਾ, ਮੁੱਠੀ ਥਣ ਲੱਗਾ।
ਲੱਖ ਸਵਾ ਲੱਖ ਤੋਂ ਘੱਟ ਖੀਰੀ ਵੱਛੀ ਕੋਈ ਭਰਾ ਹੱਥ ਨਹੀਂ ਪਾਉਣ ਦਿੰਦਾ।
ਨਹੀਂ ਦਿੰਦਾ, ਪਰ ਮੈਨੂੰ ਪਤਾ ਤਾਂ ਨਹੀਂ ਮੁੱਲ ਕਰਨਾ ਨਾ, ਨਹੀਂ ਕਰਨਾ।
ਹਾਂ, ਤੁਸੀਂ ਸਿਆਣੇ ਵੀਡੀਓ ਪਾਉਣ। ਹਾਂਜੀ, ਰੇਟ ਇਹਦਾ ਵੱਡੇ ਭਾਜੀ ਪਚਾਸੀ ਹਜ਼ਾਰ ਆ।
ਹਾਂ, ਯੈਸ ਨੋ।
ਕੋਈ ਵੀਰ ਕਸਾਈ ਨਾ ਕਰੇ, ਜੈਸ ਨੋ ਅੱਸੀ ਦੀ ਦੇਣੀ, ਸੌ ਰੁਪਈਆ ਛੋਟ ਹੋਣੀ ਜੇ।
ਹਾਂ ਠੀਕ ਆ, ਜਾਇਜ਼
ਆਦਾ ਸਲਾਹ ਬਣਾ ਕੇ ਫੋਨ ਕਰੇ, ਵੀਰ ਤਸੱਲੀ ਕਰੇ।
ਨਹੀਂ, ਜਾਇਜ਼ ਆ, ਜਾਇਜ਼ ਆ, ਨਜਾਇਜ਼ ਨਹੀਂ, ਜਾਇਜ਼ ਆ, ਕਿਉਂਕਿ ਚੀਜ਼ ਸਾਂਭੀ ਆ, ਪਾਲੀ ਆ, ਦਿਲੋਂ ਸਾਂਭੀ ਆ, ਰੂਹ ਖੁਸ਼ ਕਰ ਦਿੰਦੀ ਵੱਛੀ।
ਜਾਇਜ਼ ਰੇਟ ਜੇ ਭਾਜੀ। ਹਾਂ, ਬੱਚੀ ਦੀ ਚਮਕ ਵੇਖੋ ਤੇ ਬੱਚੀ ਚੀਜ਼ ਵੇਖੋ ਭਾਜੀ।
ਖੀਰੀ ਆ, ਹਾਂ, ਵੱਡੀ ਆ, ਮੋਢੇ ਤੁਹਾਡੇ ਤੇ ਆਉਂਦੀ ਆ, ਵੀਹ ਪਲੱਸ ਦੁੱਧ ਚੱਲੂਗੀ ਹਨਾ।
ਲੱਖ ਰੁਪਈਆ ਤੋਂ ਵੱਧ ਖਾ ਕੇ ਬੱਚੀ ਏਡੀ ਪਲਦੀ ਜੀ
ਹਾਂ, ਨਹੀਂ, ਵੀਹ ਕਿਲੋ ਬੜੇ ਆਰਾਮਦਾਰੀ ਨਾਲ ਦੁੱਧ ਭਰ ਦੂਗੀ, ਸੋਲਾਂ ਸਤਾਰਾਂ ਕਿਲੋ ਤਾਂ ਬੌਲਾ ਹੀ ਆ।
ਬੋਲਾ। ਮੈਂ ਨਾ ਜੀ ਜਿਹੜਾ ਮਰਜ਼ੀ ਦੋ ਟਾਈਮ ਆਦਾ ਤਸੱਲੀ।
ਕਿੰਨੇ ਦਿਨ ਹੋ ਗਏ ਸੂਈ ਨੂੰ? ਤਿੰਨ ਚਾਰ ਦਿਨ ਹੋ ਗਏ, ਤਿੰਨ ਚਾਰ ਦਿਨ ਹੋ ਗਏ,
ਹਾਂਜੀ, ਤੀਜਾ ਚੌਥਾ ਦਿਨ ਅੱਜ, ਕੱਲ ਵਿਹਲੀ ਕੀਤੀ ਸ਼ਾਮੀ, ਤੀਜੇ ਦਿਨ, ਚੌਥਾ ਦਿਨ ਅੱਜ।
ਚੌਥਾ ਦਿਨ ਹੋ ਗਿਆ ਹਨਾ। ਠੀਕ ਹੈ। ਤੇ ਅੱਗੇ ਆ ਗਿਆ ਗਿਫਟ ਨਿੱਕਾ ਜਿਹਾ ਹਨਾ, ਗਰਮੀ ਵਾਲਾ।
ਇਹ ਗਿਫਟ ਗਿਫਟ
ਠੀਕ ਆ, ਤੋਰ ਦਈਏ ਇਹਨੂੰ ਵੀ ਨਿੱਕੇ ਜਿਹੇ ਨੂੰ।
ਇਹ ਵੀ ਪਰਸੋਂ ਦੀ ਸੂਈ ਜੇ ਚੌਥ ਦੀ, ਇਹਨੂੰ ਵੀ ਚੌਥਾ ਹੀ ਦਿਨ ਜੇ।
ਤੇ ਇਹਨੂੰ ਬੌਲਾ ਕਿੰਨਾ ਦੇ ਕੋਲ?
ਬੋਲਾ ਇਹਦੇ ਕੋਲ ਨੌ ਨੌ ਦੇ ਕਰੀਬ ਆ, ਤੁਸੀਂ ਅੱਠ ਹੀ ਮੰਨ ਲਓ।
ਅੱਠ ਕਿਲੋ ਬੌਲਾ ਤਿਆਰ ਹੈ ਨਾ।
ਦਸ ਗਿਆਰਾਂ ਬਾਰਾਂ ਦਸ ਬਾਰਾਂ ਦਸ ਦਸ ਤੋਂ ਤੇ ਫਿਰ ਵੀ ਦਸ ਤੋਂ ਨਹੀਂ ਮਰਦੀ।
ਤੇ ਦਸ ਹਜ਼ਾਰਾਂ ਤੋਂ ਨਹੀਂ ਮਰਨਾ ਨੇ।
ਤੇ ਠੰਡੀ ਵੀ ਜਿੱਤੇ ਪਤਾ ਏਡੀ ਆ ਨਾ, ਉਹ ਬੱਚੇ ਦਾ ਕਰਕੇ ਕਰਦੀ ਠੰਡੀ ਵੇਖਿਓ, ਜਿੱਥੇ ਮਰਜ਼ੀ ਡੱਕ ਕੇ ਨਾ,
ਹੂੰ ਹੂੰ ਇਸ ਤਰ੍ਹਾਂ ਹੀ। ਹਾਂ, ਵਾਹ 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 ਵਾਹ,
ਜਿੱਥੇ ਮਰਜ਼ੀ ਧਾਰਾ ਮਾਰਦੇ, ਤੋਹਫਾ ਹੈ ਤੋਹਫਾ, ਜਿੱਥੇ ਮਰਜ਼ੀ ਗਰਮੀ ਜਿਹਨੇ ਘਰ ਰੱਖਣੀ ਦੁੱਧ ਪੀਣਾ।
ਗਰਮੀ ਦਾ। ਚਲੋ ਚੰਗੀ ਆ, ਲਾਇਓ। ਹਾਂ,
ਮੈਂ ਨਾ ਜੀ ਨਾ ਸਿੰਗ ਲਾਵੇ ਕਿਤੇ ਵੀ ਭਾਵੇਂ ਸਿਰ ਨੂੰ ਹੱਥ ਨਾ ਕਿਤੇ।
ਨਾ ਸਿੰਘ ਦੇ ਪੋਟਾ ਪੋਟਾ ਦੁੱਧ ਪੋਟੇ ਆ, ਲੈ ਜਾਓ।
ਹਾਂ, ਤੇ ਨਾ ਉਹ ਵੀ ਕੋਈ ਤੇ ਝਕੇ ਵੀ ਸਿੰਗ ਮਾਰਦੀ ਹੋਊਗੀ।
ਹੂੰ ਤੋਰਾ ਕਰਾਓ।
ਹਾਂਜੀ,
ਵੱਛਾ ਮਗਰ ਮੇਲ ਕਾਫ
ਇਹ ਬੱਚੇ ਤਿੰਨਾਂ ਦੇ ਬੱਚੇ ਹੀ ਆ।
ਬੱਚੇ ਆ ਗਏ ਹਨਾ।
ਹਾਂਜੀ,
ਲਓ ਜੀ ਸੱਜਣੋ,
ਇਹਦੇ ਗਿਫਟ ਆ।
ਅੱਠ ਕਿਲੋ ਬੌਲੇ ਤੋਂ ਸਟਾਰਟਿੰਗ ਆ। ਆ ਬੱਚਾ ਜਿੰਦਾ ਨਾੜੂ ਨਾਲ ਜੇ, ਲਾਇਓ।
ਹਾਂਜੀ ਹਾਂਜੀ, ਆ ਬੱਚਾ। ਇਹ ਤੇ ਗਰਮੀ ਆ ਗਈ ਨਾ, ਇਹਨੇ ਗਰਮੀ ਮੰਨਣੀ।
ਨਾ ਨਾ ਨਾ, ਇਹਨੂੰ ਕੋਈ ਗਰਮੀ ਨਾ ਨਾ ਜੀ।
ਜਿੱਥੇ ਭਾਵੇਂ ਜਿੱਥੇ ਹਲੇ ਭਾਵੇਂ ਛੱਡੋ।
ਹੂੰ ਲਓ ਜੀ,
ਹੈ ਵੀ ਪਹਿਲਣ ਆ, ਪਹਿਲਣ ਬੱਚੀ ਆ।
ਪਹਿਲਣ ਵੱਛੀ ਆ ਨਾ।
ਹਾਂਜੀ, ਨਵੀਂ ਆ।
ਠੀਕ ਆ। ਤੇ ਕਿੰਨੇ ਦੀ ਦੇ ਦੇਗੇ?
ਇਹ ਮੁੱਲ ਤੇ ਇਹਦਾ ਜੀ ਭਾਜੀ ਜੇ ਕਰਾ ਉਦਾਂ ਮੁੱਲ ਕਰੀਏ ਤੇ ਅਠਾਈ ਹਜ਼ਾਰ ਦੇ ਲੈ, ਛੱਬੀ ਦੀ ਕਰਾਂਗੇ, ਸੌ ਰੁਪਈਆ ਛੋਟ।
ਅੱਛਾ, ਠੀਕ ਆ, ਫਿਕਸ ਹੀ ਆ।
ਹਾਂਜੀ, ਫਿਕਸ। ਵੇਖ ਲਓ ਵੀ ਰੇਟ ਨਹੀਂ ਵੱਧ ਕੀਤੇ, ਜੇ ਵੱਧ ਕੀਤੇ ਤਾਂ ਹੋਰ ਘਟਾ ਦਾਂਗੇ ਆਪਾਂ, ਘਰ ਕਰ ਦਾਂਗੇ ਕਰ ਦਾਂਗੇ।
ਚਲੋ ਨਹੀਂ, ਜਾਇਜ਼ ਆ। ਛੱਬੀ ਹਜ਼ਾਰ ਦੀ ਕੋਈ ਨਹੀਂ ਕਰ ਦਿਓ ਮਾਨ ਤਾਨ ਘਰ ਆਇਆਂ ਦਾ ਹਨਾ। ਸੱਜਣੋ, ਛੱਬੀ ਹਜ਼ਾਰ ਦੀ ਵੀਰ ਕਹਿੰਦਾ ਇਹ ਮਿਲ ਜਾ, ਜਿਹੜਾ ਮਗਰਲਾ ਗਿਫਟ ਆ ਮਿਲ ਜੂਗਾ।
ਤਾਜੀ ਸੂਈ ਪਹਿਲਣ ਵਹਿੜ ਆ।
ਤੇ ਖੀਰੀ ਵੱਛੀ ਜਿਹੜੀ ਆ ਉਹ ਜੈਸ ਨੂੰ ਅੱਸੀ ਦੀ ਕੀਤੀ ਆ। ਦੂਜੀ ਜਿਹੜੀ ਆ ਪੈਂਤੀ ਛੱਤੀ ਦਾ ਭਾਅ ਉਹ ਵੀ ਜਾਇਜ਼ ਉਹਨੇ ਕੀਤਾ ਰੇਟ। ਖਰੀਦਦਾਰੀ ਕਰਿਓ। ਸਤਿ ਸ਼੍ਰੀ ਅਕਾਲ ਜੀ।